ਨਹੀਂ ਮਿਲਿਆ ਸੇਵਾ ਨੂੰ ਮੇਵਾ, ਧਾਰਮਿਕ ਸਥਾਨ ਤੇ ਸੇਵਾ ਕਰਨ ਗਏ ਪਰਿਵਾਰ ਦਾ ਘਰ ਚੋਰਾਂ ਵੱਲੋਂ ਖਾਲੀ। ਕਰੀਬ 10 ਤੋਲੇ ਸੋਨਾ ਤੇ 50,000 ਰੁਪਏ ਦੀ ਹੋਈ ਚੋਰੀ। ਸੀਸੀਟੀਵੀ ਤਸਵੀਰਾਂ ਸਾਹਮਣੇ ਆਉਣ ਦੇ ਬਾਵਜੂਦ ਪੁਲਿਸ ਦੇ ਹੱਥ ਖਾਲੀ। ਪੀੜਤ ਇਨਸਾਫ ਲੈਣ ਲਈ ਦਰ-ਦਰ ਖਾ ਰਿਹਾ ਹੈ ਧੱਕੇ, ਪਰ ਨਹੀਂ ਹੋ ਰਹੀ ਸੁਣਵਾਈ। ਕੈਮਰੇ ਸਾਹਮਣੇ ਖੜੇ ਇਸ ਸ਼ਖਸ ਨੂੰ ਕਿਸੇ ਧਾਰਮਿਕ ਸਥਾਨ ਤੇ ਸੇਵਾ ਕਰਨੀ ਉਸ ਵੇਲੇ ਮਹਿੰਗੀ ਪੈ ਗਈ, ਜਦੋਂ ਪਰਿਵਾਰ ਦੀ ਗੈਰ ਮੌਜੂਦਗੀ ਵਿੱਚ ਚੋਰਾਂ ਨੇ ਉਸ ਦਾ ਘਰ ਲੁੱਟ ਕੇ ਵਿਹਲਾ ਕਰ ਦਿੱਤਾ। ਆਪਣੀ ਫਰਿਆਦ ਸੁਣਾਉਂਦੇ ਹੋਏ ਪੀੜਤ ਸੁਰਿੰਦਰ ਸਿੰਘ ਵਾਸੀ ਪਿੰਡ ਮੰਡੇਰ ਬੇਟ, ਜ਼ਿਲ੍ਹਾ ਕਪੂਰਥਲਾ ਨੇ ਦੱਸਿਆ ਕਿ 7-8 ਜਨਵਰੀ ਦੀ ਦਰਮਿਆਨੀ ਰਾਤ ਉਹ ਮੀਆਂ ਬੀਵੀ ਇੱਕ ਧਾਰਮਿਕ ਸਥਾਨ ਤੇ ਕੁਝ ਦਿਨ ਸੇਵਾ ਨਿਭਾਉਣ ਲਈ ਗਏ ਹੋਏ ਸਨ, ਤਾਂ ਪਿੱਛੋਂ ਚੋਰਾਂ ਵੱਲੋਂ ਉਹਨਾਂ ਦੇ ਘਰ ਨੂੰ ਨਿਸ਼ਾਨਾ ਬਣਾ ਕੇ 10 ਤੋਲੇ ਸੋਨਾ ਤੇ 50,000 ਰੁਪਏ ਨਕਦੀ ਦੀ ਚੋਰੀ ਅਣਪਛਾਤੇ ਵਿਅਕਤੀਆਂ ਵੱਲੋਂ ਕਰ ਲਈ ਗਈ। ਉਸ ਵੇਲੇ ਮੌਕੇ ਤੇ ਪਹੁੰਚੀ ਪੁਲਿਸ ਪਾਰਟੀ ਨੂੰ ਪਰਿਵਾਰ ਨੇ ਕੁਝ ਸੀਸੀਟੀਵੀ ਤਸਵੀਰਾਂ ਮੁਹੱਈਆ ਕਰਵਾਉਂਦਿਆਂ ਪਿੰਡ ਦੇ ਇੱਕ ਨੌਜਵਾਨ ਦੀ ਪਹਿਚਾਣ ਦੋਸ਼ੀ ਵਿਅਕਤੀ ਵਜੋਂ ਦੱਸੀ ਸੀ, ਜਿਸ ਦੇ ਆਧਾਰ ਤੇ ਪੁਲਿਸ ਵੱਲੋਂ ਉਸ ਨੂੰ ਜਲਦ ਹੱਲ ਕਰਨ ਦਾ ਵਿਸ਼ਵਾਸ ਦਿਵਾਇਆ ਗਿਆ ਸੀ। ਪਰ ਇੱਕ ਮਹੀਨਾ ਬੀਤ ਜਾਣ ਦੇ ਬਾਵਜੂਦ ਕੋਈ ਕਾਰਵਾਈ ਨਹੀਂ ਕੀਤੀ ਗਈ ਤੇ ਉਹ ਲਗਾਤਾਰ ਵੱਖ-ਵੱਖ ਥਾਣਿਆਂ ਦੇ ਚੱਕਰ ਕੱਟ ਰਿਹਾ ਹੈ। ਪੀੜਤ ਨੇ ਦਾਅਵੇ ਨਾਲ ਕਿਹਾ, ਸੀਸੀਟੀਵੀ ਵੀ ਤਸਵੀਰਾਂ ਵਿੱਚ ਦਿਖਾਈ ਦੇ ਰਿਹਾ ਵਿਅਕਤੀ ਇਸ ਘਟਨਾ ਲਈ ਜ਼ਿੰਮੇਵਾਰ ਹੈ। ਉਸ ਵੱਲੋਂ ਚੋਰੀ ਦੀ ਘਟਨਾ ਨੂੰ ਅੰਜਾਮ ਦਿੱਤਾ ਗਿਆ ਹੈ, ਪਰ ਵਾਰ-ਵਾਰ ਪੁਲਿਸ ਨੂੰ ਇਹ ਜਾਣਕਾਰੀ ਦੇਣ ਦੇ ਬਾਵਜੂਦ ਪੁਲਿਸ ਉਸ ਵਿਅਕਤੀ ਤੇ ਕਾਰਵਾਈ ਨਹੀਂ ਕਰ ਰਹੀ, ਜਿਸ ਤੋਂ ਪੁਲਿਸ ਦੀ ਮਿਲੀ ਭੁਗਤ ਸਾਹਮਣੇ ਆਉਂਦੀ ਹੈ। ਹੋਰ ਕੀ ਕਹਿਣਾ ਹੈ ਪੀੜਤ ਪਰਿਵਾਰ ਦਾ, ਆਓ ਉਹਨਾਂ ਦੀ ਜ਼ੁਬਾਨੀ ਸੁਣਦੇ ਹਾਂ। ਜੋਗਿੰਦਰ ਸਿੰਘ ਜਾਤੀਕੇ ਜੀ ਦੀ ਵਿਸ਼ੇਸ਼ ਰਿਪੋਰਟ।
ਹਾਂਜੀ ਸਰ, ਕੀ ਤੁਹਾਡਾ ਨਾਮ ਔਰ ਕਿਹੜਾ ਪਿੰਡ ਹੈ?
ਸੁਰਿੰਦਰ ਸਿੰਘ ਮੇਰੇ ਨਾਂ ਜੀ, ਮੰਡੇਰ ਬੇਟ ਪਿੰਡ ਆ ਸਾਡਾ।
ਤੁਹਾਡੇ ਇੱਕ ਚੋਰੀ ਦੀ ਘਟਨਾ ਵਾਪਰੀ ਸੀ, ਕੀ ਉਹ ਪੂਰਾ ਮਾਮਲਾ?
ਉਹ ਜੀ ਸੇਵਾ ਤੇ ਗਏ ਸੀ ਤੇ ਸਾਨੂੰ ਬਾਅਦ 'ਚ ਜਿੱਦਾਂ ਅਸੀਂ ਗਏ ਆ 6 ਤਰੀਕ ਨੂੰ ਸੇਵਾ ਤੇ, ਤੇ 8 ਨੂੰ ਹੀ ਵਾਪਸ ਆਏ ਆ। ਉੱਪਰ ਸਾਡੇ ਦਰਵਾਜ਼ੇ ਖੁੱਲ੍ਹੇ ਵੇਖੇ ਸੀ ਆਣ ਕੇ, ਤੇ ਇੱਥੇ ਲੋਕੀ ਵੀ ਖੜੇ ਹੋਏ ਸੀ। ਉਹਨਾਂ ਕਿਹਾ ਤੁਹਾਡਾ ਦਰਵਾਜ਼ਾ ਖੁੱਲ੍ਹਾ, ਤੁਹਾਡੀ ਪੌੜੀ ਲੱਗੀ ਹੈ ਤੇ ਕੋਈ ਉੱਪਰ ਚੜ੍ਹਿਆ ਵਾ, ਤੇ ਉਹ ਵੇਖਿਆ ਸੀ ਤੇ ਚੋਰੀ ਹੋ ਗਈ।
ਕਿੰਨਾ ਕੁ ਨੁਕਸਾਨ ਹੋਇਆ ਤੁਹਾਡਾ?
10 ਤੋਲੇ ਸੋਨਾ ਸੀ, 60,000 ਰੁਪਈਆ ਵਾ।
ਤੁਹਾਡੇ ਵੱਲੋਂ ਫਿਰ ਮੌਕੇ ਤੇ ਪੁਲਿਸ ਨੂੰ ਸੂਚਨਾ ਦਿੱਤੀ ਗਈ?
ਹਾਂਜੀ, ਅਸੀਂ ਫਿਰ ਦਰਖਾਸਤ ਦਿੱਤੀ ਲਿਖਤੀ ਰੂਪ 'ਚ ਇੱਥੇ ਢਲਵਾਂ ਥਾਣੇ, ਤੇ ਉਹ ਪੁਲਿਸ ਵੀ ਆਈ ਸੀਗੀ। ਫਿਰ ਉਹਨਾਂ ਨੇ ਦੇਖਿਆ ਦੁਖਿਆ ਤੇ ਕੋਈ ਮੁੜ ਕੇ ਕਾਰਵਾਈ ਨਹੀਂ ਕੀਤੀ ਉਹਨਾਂ। ਸਾਨੂੰ ਲਾਰੇ ਬੁੱਤੇ ਕਰਦੇ ਆ, ਕਰਦੇ ਆ ਜੀ।
ਸੀਸੀਟੀਵੀ ਤਸਵੀਰਾਂ ਕੁਝ ਸਾਹਮਣੇ ਆਈਆਂ?
ਹਾਂਜੀ, ਸੀਸੀਟੀਵੀ ਦੇ ਵਿੱਚ ਵੀ ਸਾਡੇ ਕੈਮਰੇ ਲੱਗੇ ਆ ਜੀ, ਉਹਦੇ ਵਿੱਚ ਬੰਦਾ ਕਲੀਅਰ ਫੋਟੋ ਆਉਣ ਡਈ ਉਹਦੀ, ਸਿਰਫ ਮੂੰਹ ਬੱਧਾ ਉਹਨੇ। ਸਾਰਾ ਪਿੰਡ ਕਹਿ ਰਿਹਾ ਜੀ, ਅਸੀਂ ਇਕੱਲੇ ਨਹੀਂ ਕਹਿ ਰਹੇ, ਸਾਰਾ ਪਿੰਡ ਕਹਿ ਰਿਹਾ ਵੀ ਚੋਰ ਇਹ ਆ।
ਮਤਲਬ ਜਿਹੜਾ ਕਥਿਤ ਵਿਅਕਤੀ ਦੋਸ਼ੀ ਆ, ਉਹਦੀ ਪਹਿਚਾਣ ਤੁਸੀਂ ਪੁਲਿਸ ਨੂੰ ਦੱਸ ਚੁੱਕੇ ਹੋ?
ਪੁਲਿਸ ਨੂੰ ਦੱਸ ਚੁੱਕੇ ਆ ਜੀ, ਪੁਲਿਸ ਨੂੰ ਪਤਾ ਵਾ ਸਾਰਾ ਕੁਝ।
ਤੇ ਫਿਰ ਪੁਲਿਸ ਕਾਰਵਾਈ ਕਿਉਂ ਨਹੀਂ ਕਰ ਰਹੀ?
ਪੁਲਿਸ ਉਹ ਕਹਿੰਦੇ ਜੀ ਇਹ ਕਰਦੇ ਆ ਜੀ, ਦੱਸਦੇ ਆ ਤੁਹਾਨੂੰ, ਇੱਦਾਂ ਮਿਲੀ ਭੁਗਤ ਹੋ ਗਈ ਸਾਰੇ। ਹਾਂਜੀ, ਬਾਕੀ ਡੰਪ ਲਵਾਇਆ ਸੀ ਅਸੀਂ, ਡੰਪ ਦੇ ਵਿੱਚ ਵੀ ਸਾਨੂੰ ਕੁਝ ਨਹੀਂ ਉਹਨਾਂ ਦੱਸਿਆ ਜੀ, ਕੋਈ ਗੱਲਬਾਤ ਨਹੀਂ ਕੀਤੀ।
ਹੁਣ ਤੱਕ ਤੁਸੀਂ ਵੱਖ-ਵੱਖ ਪੁਲਿਸ ਅਧਿਕਾਰੀਆਂ ਨੂੰ ਮਿਲ ਚੁੱਕੇ ਹੋ, ਕੀ ਤੁਹਾਨੂੰ ਇਨਸਾਫ ਦੇਣ ਦੀ ਗੱਲ ਕੀ ਹੈ?
ਬਿਲਕੁਲ ਜੀ, ਅਜੇ ਕੋਈ ਇਨਸਾਫ ਨਹੀਂ। ਅਸੀਂ SSP ਦਫ਼ਤਰ ਵੀ ਗਏ ਸੀਗੇ, ਮੈਡਮ ਨਹੀਂ ਸਾਨੂੰ ਮਿਲੇ। ਉਹਨਾਂ ਨੂੰ ਵੀ ਮਿਲ ਕੇ ਬੇਨਤੀ ਕਰਨੀ ਜੀ, ਸਾਨੂੰ ਇਨਸਾਫ ਮਿਲਣਾ ਚਾਹੀਦਾ। ਅਸੀਂ ਤਾਂ ਸਰਦਾਰ ਭਗਵੰਤ ਸਿੰਘ ਨੂੰ ਵੀ ਬੇਨਤੀ ਕਰਦੇ ਹਾਂ ਵੀ ਮਹਾਰਾਜ, ਅਸੀਂ ਗਰੀਬ ਬੰਦੇ ਹਾਂ, ਸਾਰੀ ਜ਼ਿੰਦਗੀ ਦੇ ਵਿੱਚ ਅਸੀਂ ਇਹੋ ਕੁਝ ਹੀ ਜੋੜਿਆ ਵਾ ਅਤੇ ਜਿਹੜਾ ਅੱਜ ਸਾਨੂੰ ਲੁੱਟ ਕੇ ਲੈ ਗਏ ਆ।
ਜਿਸ ਵਿਅਕਤੀ ਵੱਲੋਂ ਚੋਰੀ ਦੀ ਘਟਨਾ ਨੂੰ ਅੰਜਾਮ ਦਿੱਤਾ ਗਿਆ, ਤੁਸੀਂ ਬਿਲਕੁਲ ਦਾਅਵੇ ਨਾਲ ਕਹਿ ਸਕਦੇ ਹੋ ਕਿ ਉਹ ਬੰਦਾ ਹੀ ਤੁਹਾਡਾ ਦੋਸ਼ੀ ਹੈ?
ਬਿਲਕੁਲ ਜੀ, ਉਹ ਦੋਸ਼ੀ ਉਹ ਆ ਜੀ। ਸਾਰਾ ਪਿੰਡ ਕਹਿ ਰਿਹਾ, ਇਕੱਲਾ ਮੈਂ ਨਹੀਂ ਕਹਿ ਰਿਹਾ ਜੀ।
ਉਸ ਵਿਅਕਤੀ ਦਾ ਪਿੰਡ 'ਚ ਵਿਵਹਾਰ ਕਿਹੋ ਜਿਹਾ?
ਪਿੰਡ 'ਚ ਅੱਗੇ ਵੀ ਉਹਨੇ ਚੋਰੀਆਂ ਕੀਤੀਆਂ ਜੀ। ਉਹ ਅੱਜ ਸਾਡੀ ਪਹਿਲੀ ਵਾਰ ਨਹੀਂ ਕੀਤੀ, ਅੱਗੇ ਵੀ ਉਹਨੇ ਆਪਣੇ ਉਹਦੀ ਮਾਂ ਦੇ ਮਾਮੇ ਆ, ਉਹਨਾਂ ਦੇ ਘਰੋਂ ਉਹਨੇ ਮੋਬਾਇਲ ਚੁੱਕਿਆ, ਹੈੱਡਫੋਨ ਚੁੱਕੇ, ਉਹਨਾਂ ਦਾ ਸਿਲੰਡਰ ਚੁੱਕਿਆ ਗਿਆ, 5000 ਰੁਪਈਆ ਉਹਨਾਂ ਦਾ ਕੱਢਿਆ ਗਿਆ।
ਹੁਣ ਉਹ ਵਿਅਕਤੀ ਕਿੱਥੇ ਰਹਿ ਰਿਹਾ ਇਸ ਟਾਈਮ?
ਉਹ ਘਰੋਂ ਬਾਹਰ ਆ ਜੀ, ਭਗੌੜਾ ਵਾ।
ਪੁਲਿਸ ਨੇ ਉਹਨੂੰ ਹੁਣ ਤੱਕ ਮਤਲਬ ਕੋਈ ਗ੍ਰਿਫਤਾਰ ਕੀਤਾ ਹੁਣ ਤੱਕ?
ਨਹੀਂ ਜੀ, ਕੋਈ ਕਾਰਵਾਈ ਨਹੀਂ ਕੀਤੀ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ। ਸਾਨੂੰ ਲਾਰੇ ਬੁੱਤੇ ਲਾਈ ਜਾਂਦੀ ਹੈ, ਕਰਦੇ ਆ ਜੀ ਇੱਦਾਂ ਵਾ ਜੀ ਉੱਦਾਂ, ਕੋਈ ਸਾਡੀ ਸੁਣਵਾਈ ਨਹੀਂ ਹੋ ਰਹੀ।
ਨਾ ਕਾਰਵਾਈ ਹੋਣ ਦਾ ਕੀ ਕਾਰਨ ਕੀ ਸਮਝਦੇ ਤੁਸੀਂ?
ਅਸੀਂ ਤਾਂ ਇਹੋ ਸਮਝਦੇ ਹਾਂ ਜੀ, ਸਾਡਾ ਹੱਕ ਮਿਲਣਾ ਚਾਹੀਦਾ ਅਤੇ ਇਨਸਾਫ ਹੋਣਾ ਚਾਹੀਦਾ। ਅਸੀਂ ਤੇ
ਕਿਤੇ ਨਾ ਕਿਤੇ ਤੁਹਾਨੂੰ ਲੱਗਦਾ ਨਹੀਂ ਪੁਲਿਸ ਦੀ ਔਰ ਦੋਸ਼ੀ ਦੀ ਮਿਲੀ ਭੁਗਤ ਹੋ ਚੁੱਕੀ ਹੈ?
ਹਾਂਜੀ, ਮਿਲੀ ਭੁਗਤਾ ਜੀ, ਉਹਨਾਂ ਦੀ ਸਾਰੀ ਮਿਲੀ ਭੁਗਤਾ। ਹਾਂ, SHO ਸਾਹਿਬ ਨੇ ਤਾਂ ਸਾਨੂੰ ਧੋਕੇ ਮਾਰੇ ਜਿੱਦਾਂ ਹੀ ਦਰਖਾਸਤ ਦੇਣ ਗਏ, ਤੁਸੀਂ ਕਹਿੰਦਾ ਬਾਬਿਆਂ ਦੀ ਸੇਵਾ 'ਤੇ ਤੁਰੇ ਫਿਰਦੇ ਆ।
ਉੱਚ ਅਧਿਕਾਰੀਆਂ ਤੋਂ ਤੁਹਾਡੀ ਕੀ ਮੰਗ ਹੈ?
ਮੰਗ ਤੇ ਇਹੋ ਪੁਕਾਰ ਹੀ ਕੀਤੀ ਜਾਂਦੀ ਜੀ, ਸਾਡੀ ਸੁਣਵਾਈ ਹੋਣੀ ਚਾਹੀਦੀ ਹੈ।
ਮਤਲਬ ਕਿਸੇ ਇਮਾਨਦਾਰ ਅਫਸਰ ਦੀ ਡਿਊਟੀ ਲਾਈ ਜਾਵੇ।
ਇਮਾਨਦਾਰ ਅਫਸਰ ਨੂੰ ਡਿਊਟੀ ਦਿੱਤੀ ਜਾਏ ਅਤੇ ਉਹ ਸਾਡਾ ਕੋਈ ਹੱਕ ਦਵਾ ਦੇਵੇ, ਨਹੀਂ ਤੇ ਬਹੁਤ ਔਖਾ ਕੰਮ ਆ ਜੀ ਸਾਡੇ ਵਾਸਤੇ।
ਜੇਕਰ ਤੁਹਾਨੂੰ ਇਨਸਾਫ ਨਹੀਂ ਮਿਲਦਾ, ਅਗਲਾ ਤੁਹਾਡਾ ਕੀ ਹੋਊਗਾ?
ਨਹੀਂ ਫੇਰ ਤੇ ਜੀ ਅਸੀਂ ਸਾਨੂੰ ਮਰਨਾ ਕਬੂਲ ਆ, ਜੀਣਾ ਤੇ ਕੋਈ ਕਬੂਲ ਨਹੀਂ ਗਾ।
ਜੀ ਸਰ, ਕੀ ਤੁਹਾਡਾ ਨਾਂ ਔਰ ਕਿਹੜਾ ਪਿੰਡ ਹੈ?
ਮੇਰਾ ਨਾਮ ਸੁਖਵਿੰਦਰ ਸਿੰਘ ਜੀ, ਪਿੰਡ ਮੜੇਰਬੇਟ।
ਜਿਹੜੇ ਪਰਿਵਾਰ 'ਚ ਚੋਰੀ ਦੀ ਘਟਨਾ ਵਾਪਰੀ, ਕੀ ਰਿਸ਼ਤਾ ਤੁਹਾਡਾ?
ਇਹ ਸਾਡੇ ਮਾਮਾ ਜੀ ਨੇ ਜੀ, ਤੇ ਇਹ ਸੇਵਾ ਤੇ ਗਏ ਸੀ ਤੇ ਮਗਰੋਂ ਬੰਦਿਆਂ ਨੇ ਬੈਕ ਸਾਈਡ ਤੋਂ ਪੌੜੀ ਲਾ ਕੇ ਤੇ ਇਹਨਾਂ ਨੇ ਬੰਦਿਆਂ ਨੇ ਲੁੱਟ ਲਿਆ ਸਾਰਾ ਇਹਨਾਂ ਦਾ ਸਮਾਨ। ਸੋਨਾ ਸੀ 10 ਤੋਲੇ, ਕੋਈ ਪੈਸੇ ਸੀ ਘਰ, ਤੇ ਬਾਅਦ 'ਚ ਬੰਦਿਆਂ ਨੇ ਵੇਖਿਆ ਵੀ ਪੌੜੀ ਬੈਕ ਸਾਈਡ 'ਤੇ ਕਿਉਂ ਲੱਗੀ ਆ, ਤੇ ਫਿਰ ਅਸੀਂ ਸਾਰੇ ਬੰਦਿਆਂ ਨੇ ਇੱਥੇ ਇਕੱਠੇ ਹੋਏ ਤੇ ਫਿਰ ਇਹਨਾਂ ਨੂੰ ਅਸੀਂ ਸੱਦਿਆ ਫੋਨ 'ਤੇ, ਤੇ ਇਹਨਾਂ ਆਣ ਕੇ ਜਿੰਦੇ ਖੋਲ੍ਹੇ ਤੇ ਆਉਂਦਿਆਂ ਨੂੰ ਸਾਰਾ ਕੁਝ ਹੀ ਖਿਲ ਰਿਹਾ ਤੇ ਪੇਟੀਆਂ ਪੂਟੀਆਂ ਸਾਰੀਆਂ, ਅਲਮਾਰੀਆਂ ਅਲਮੂਰੀਆਂ ਸਾਰਾ ਕੁਝ ਫੋਲ ਕੇ ਤੇ ਇਹਨਾਂ ਦਾ ਸਮਾਨ ਕੱਢ ਕੇ ਲੈ ਗਏ ਜੀ ਬੰਦੇ। ਤੇ ਪੁਲਿਸ ਨੇ ਕਾਰਵਾਈ ਜੀ ਇੱਦਾਂ ਹੀ ਆ ਜੀ, ਕੀਤੀ ਨਹੀਂ ਕੋਈ, ਮਤਲਬ ਚੰਗੀ ਡੂੰਘਾਈ 'ਚ ਹੀ ਨਹੀਂ ਗਏ।
ਪੁਲਿਸ ਨੇ ਹੁਣ ਤੱਕ ਕੀ ਕਾਰਵਾਈ ਕੀਤੀ ਹੈ?
ਤੇ ਵਿਅਕਤੀ ਜਿਹੜਾ ਵਾ ਚੋਰੀ ਆ, ਚੋਰ ਬੰਦਾ ਜਿਹੜਾ ਉਹ ਹੈ ਤਾਂ ਸਾਡੇ ਪਿੰਡ ਦਾ ਹੀ ਆ, ਕੈਮਰੇ 'ਚ ਵੀ ਆਉਂਦਾ ਵਾ, ਸਿਰਫ ਉਹਨੇ ਮੂੰਹ ਬੰਨਿਆ ਵਾ, ਜਿਹੜਾ ਮੂੰਹ ਤੋਂ ਪਛਾਣ ਜਿਹੜਾ ਘੱਟ ਆਉਂਦੀ, ਉੱਦਾਂ ਉਹ ਹੈ ਪਿੰਡ ਦਾ ਹੀ ਸਾਡੇ ਦਾ। ਤੇ ਪੁਲਿਸ ਨੇ ਇੱਦਾਂ ਹੀ ਆ ਜੀ, ਲਾਰੇ ਲੱਪਿਆਂ 'ਚ ਹੀ ਕਹਿੰਦੀ ਹੈ ਵੀ ਕਰਦੇ ਆ, ਵੇਖਦੇ ਆ।
ਮਤਲਬ ਤੁਸੀਂ ਦਾਅਵੇ ਨਾਲ ਕਹਿ ਸਕਦੇ ਕਿ ਜਿਹੜਾ ਕਥਿਤ ਦੋਸ਼ੀ ਆ ਉਹ ਤੁਹਾਡੇ ਜਿਹੜੀ ਤੁਸੀਂ ਪਹਿਚਾਣ ਪੁਲਿਸ ਨੂੰ ਦਿੱਤੀ ਆ ਉਹੀ ਵਿਅਕਤੀ ਆ?
ਹਾਂਜੀ, ਅਸੀਂ ਤਾਂ ਕਹਿੰਦੇ ਹਾਂ ਜੀ ਉਹੀ ਵਿਅਕਤੀ ਆ। ਉਹਨੇ ਆਪਣੇ ਵੀ ਹੋਰ ਵੀ ਆਪਣੇ ਰਿਸ਼ਤੇਦਾਰਾਂ ਦੇ ਵੀ ਚੋਰੀ ਚਾਰੀਆਂ ਦੋ ਤਿੰਨ ਵਾਰੀ ਕੀਤੀਆਂ ਵਾ, ਫੜਿਆ ਵੀ ਗਿਆ, ਮੰਨ ਵੀ ਗਿਆ। ਫੋਨ ਵੀ ਸਾਡੇ ਪਿੰਡ ਉਹਨੇ ਵੇਚਿਆ ਬੰਦਿਆਂ ਨੂੰ, ਫਿਰ ਜਾ ਕੇ ਉਹਨੇ ਦੱਸਿਆ ਵੀ ਇਹਨੇ ਵੇਚਿਆ ਵਾ, ਤੇ ਉਹ ਫੋਨ ਵੀ ਬਰਾਮਦ ਕੀਤਾ ਗਿਆ ਬਾਅਦ 'ਚ ਇਹਦੇ ਕੋਲ।
ਕੀ ਮੰਗ ਕਰਦੇ ਆ?
ਮੰਗ ਅਸੀਂ ਇਹ ਆ ਜੀ, ਸਾਡੇ ਰਿਸ਼ਤੇਦਾਰ ਆ ਬੰਦੇ ਤੇ ਇਹਨਾਂ ਮਿਹਨਤ ਕੀਤੀ ਆਪਣੇ ਤੇ ਇਹਨਾਂ ਨੂੰ ਇਨਸਾਫ ਹੋਣਾ ਚਾਹੀਦਾ ਜੀ, ਇਹਨਾਂ ਨੂੰ ਸਮਾਨ ਜਿਹੜਾ ਮਿਲਣਾ ਚਾਹੀਦਾ। ਕੋਈ ਇਮਾਨਦਾਰ ਅਫਸਰ ਜਿਹੜਾ ਉਹਨਾਂ ਦੀ ਉਹਦੀ ਡਿਊਟੀ ਲੱਗੇ ਤੇ ਇਹਨਾਂ ਦਾ ਜਿਹੜਾ ਸਮਾਨ ਹੈ ਉਹ ਵਾਪਸ ਕੀਤਾ ਜਾਵੇ।
ਹਾਂਜੀ ਸਰ, ਕੀ ਤੁਹਾਡਾ ਨਾਮ ਔਰ ਕਿਹੜਾ ਪਿੰਡ ਹੈ ਤੁਹਾਡਾ?
ਮੇਰਾ ਪਿੰਡ, ਨਾਮ ਮੇਰਾ ਸਰਜੀਤ ਸਿੰਘ ਆ ਜੀ, ਪਿੰਡ ਮੰਡੇਰਬੇਟ ਆ।
ਜਿਹੜੇ ਪਰਿਵਾਰ 'ਚ ਚੋਰੀ ਦੀ ਘਟਨਾ ਵਾਪਰੀ, ਕੀ ਲੱਗਦੇ ਤੁਹਾਡੇ?
ਇਹ ਸਾਡੇ ਮਾਮਾ ਜੀ ਲੱਗਦੇ ਆ ਜੀ ਰਿਸ਼ਤੇਦਾਰੀ 'ਚ।
ਤੇ ਇਹ ਘਟਨਾ ਜਦੋਂ ਵਾਪਰੀ ਪਰਿਵਾਰ ਘਰ 'ਚ ਮੌਜੂਦ ਸੀਗਾ ਉਸ ਟਾਈਮ?
ਨਹੀਂ, ਉਸ ਟਾਈਮ ਨਹੀਂ ਸੀ, ਇਹ 2 ਦਿਨ ਪਹਿਲਾਂ ਗਏ ਸੀ, ਇੱਕ ਦਿਨ ਪਹਿਲਾਂ ਹੀ ਗਏ ਹੋਏ ਸੀ ਸੇਵਾ 'ਤੇ।
ਤੇ ਘਟਨਾ ਦਾ ਬਾਬਤ ਫਿਰ ਕਿਵੇਂ ਜਾਣਕਾਰੀ ਮਿਲੀ ਤੁਹਾਨੂੰ?
ਅਸੀਂ ਤੇ ਉਸ ਦਿਨ ਪਿੰਡ ਨਹੀਂ ਸੀ ਜੀ।
ਓਕੇ।
ਸਾਨੂੰ ਬਾਅਦ ਵਿੱਚ ਪਤਾ ਲੱਗਾ ਹੈ। ਲੰਘਦੇ ਕਿਸੇ ਬੰਦੇ ਨੇ ਪੌੜੀ ਲੱਗੀ ਦੇਖੀ ਹੈ, ਉਹਨੇ ਕਿਹਾ ਕਿ ਪੌੜੀ ਕਿਹੜੇ ਕਾਰਨ ਕਰਕੇ ਲੱਗੀ ਹੈ ਇੱਥੋਂ ਦੀ। ਉੱਪਰ ਦੇਖਿਆ ਦਰਵਾਜ਼ਾ ਖੁੱਲ੍ਹਾ ਸੀ।
ਚੋਰੀ ਦੀ ਘਟਨਾ ਸੰਬੰਧੀ CCTV ਕੁਝ ਤਸਵੀਰਾਂ ਸਾਹਮਣੇ ਆਈਆਂ, ਕੀ ਉਹ ਨੌਜਵਾਨ ਦੀ ਤੁਸੀਂ ਪਛਾਣ ਕਰਦੇ ਹੋ?
ਹਾਂਜੀ, ਨੌਜਵਾਨ ਪਛਾਣ ਹੈ ਸਾਨੂੰ।
ਤੇ ਉਸ ਸੰਬੰਧੀ ਤੁਸੀਂ ਪੁਲਿਸ ਨੂੰ ਜਾਣਕਾਰੀ ਦਿੱਤੀ ਵੀ ਇਹ ਸਾਡਾ ਚੋਰ ਆ?
ਹਾਂਜੀ, ਅਸੀਂ ਗਏ ਸੀ ਉਸ ਦਿਨ, ਨਾਲ ਇਹਨਾਂ ਦੇ ਸਾਰੇ ਬੰਦੇ ਗਏ ਤੇ ਫੜਿਆ ਵੀ ਸੀ ਇਹਨਾਂ, ਮੁੜ ਕੇ ਛੱਡਤਾ ਵਾ, ਕੋਈ ਗੱਲ ਨਹੀਂ ਬਣੀ, ਪਤਾ ਨਹੀਂ ਕੀ ਕਰਦਾ।
ਜੇਕਰ ਉਹ ਨੌਜਵਾਨ ਦੀ ਪਿੰਡ ਵਾਲੇ ਪਛਾਣ ਕਰ ਰਹੇ ਤੇ ਫਿਰ ਪੁਲਿਸ ਕਿਉਂ ਕਾਰਵਾਈ ਕਿਉਂ ਨਹੀਂ ਕਰ ਰਹੀ?
ਕਾਰਵਾਈ ਕਹਿੰਦੇ ਸੀ ਅਸੀਂ ਕਰ ਦੇਣੀ ਆ, ਅਸੀਂ ਫੜ ਲੈਣਾ ਵਾ ਸਾਰਾ ਕੁਝ, ਮੋੜਾਂਗੇ, ਸਾਰਾ ਕੁਝ ਮੋੜਾਂਗੇ ਅਸੀਂ।
ਤੁਸੀਂ ਕੀ ਸਮਝਦੇ ਵੀ ਪੁਲਿਸ ਕਾਰਵਾਈ ਨਾ ਕਰਨ ਦਾ ਕੀ ਕਾਰਨ ਆ?
ਪੁਲਿਸ ਬਾਅਦ ਵਿੱਚ ਮਿਲੀ ਭੁਗਤ ਹੋ ਗਈ ਪੁਲਿਸ ਦੀ।
ਕੀ ਮੰਗ ਕਰਦੇ ਆ?
ਮੰਗ ਤੇ ਇਹੋ ਹੀ ਕਰਦੇ, ਇਨਸਾਫ ਮਿਲਣਾ ਚਾਹੀਦਾ।